Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਅੱਜ ਅਸੀਂ ਇੱਕ ਦੇਸ਼ ਇੱਕ ਚੋਣ ਦਾ ਜਿਹੜਾ ਬਿੱਲ ਸੰਸਦ ਵਿੱਚ ਮੋਦੀ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਆ, ਉਸ ਉੱਤੇ ਗੱਲ ਕਰਾਂਗੇ। ਮੇਰੇ ਨਾਲ ਨੇ ਪ੍ਰਸਿੱਧ ਵਿਦਵਾਨ, ਲੇਖਕ, ਚਿੰਤਕ ਐਸ ਐਲ ਵਿਰਦੀ ਜੀ। ਵਿਰਦੀ ਜੀ, ਜੈ ਭੀਮ।
ਜੈ ਭੀਮ ਜੀ।
ਵਿਰਦੀ ਜੀ, ਜਿਹੜਾ ਇੱਕ ਦੇਸ਼ ਇੱਕ ਚੋਣ ਦਾ ਬਿੱਲ ਆਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਅਹ ਰਾਜਾ ਜੀ, ਇਹ ਜਿਹੜਾ ਇੱਕ ਦੇਸ਼ ਇੱਕ ਚੋਣ ਬਿੱਲ ਆ, ਇਹਦਾ ਸਿਰਫ ਮਤਲਬ ਇਹੋ ਹੀ ਹੈ ਬਈ ਸਰਕਾਰ ਕਹਿੰਦੀ ਆ ਵੀ ਬਾਰ-ਬਾਰ ਇਲੈਕਸ਼ਨ ਹੋਣ ਨਾ ਦੇਸ਼ ਵਿੱਚ ਬਾਰ-ਬਾਰ ਜਿਹੜਾ ਕੋਡ ਆਫ ਕੰਡਕਟ ਲਾਉਣਾ ਪੈਂਦਾ, ਜਿਹਦੇ ਨਾਲ ਸਰਕਾਰਾਂ ਦੇ ਚੱਲਦੇ ਕੰਮ ਜਿਹੜੇ ਡਿਵੈਲਪਮੈਂਟ ਦੇ ਉਹ ਰੁਕ ਜਾਂਦੇ ਹੈਗੇ ਆ, ਔਰ ਇਹਦੇ ਨਾਲ ਬਾਰ-ਬਾਰ ਜਿਹੜੇ ਅਫਸਰਸ਼ਾਹੀ ਆ ਉਹਨੂੰ ਇਹਨਾਂ ਕੰਮਾਂ 'ਚ ਲਾਉਣਾ ਪੈਂਦਾ, ਜਿਸ ਕਰਕੇ ਦਫ਼ਤਰਾਂ ਦੇ ਕੰਮਾਂ 'ਚ ਰੁਕਾਵਟ ਆਉਂਦੀ ਹੈਗੀ ਆ, ਤੇ ਦੂਜਾ ਬਾਰ-ਬਾਰ ਪੈਸਾ ਖਤਮ ਹੁੰਦਾ ਹੈਗਾ। ਤੇ ਇਹ ਸਾਰੀਆਂ ਗੱਲਾਂ ਕਹਿ ਕੇ ਸਰਕਾਰ ਇਹ ਬਿੱਲ ਜਿਹੜੀ ਸੰਵਿਧਾਨ ਆਪਣੇ ਪਾਰਲੀਮੈਂਟ 'ਚ ਲੈ ਕੇ ਆਈ ਆ।
ਜਿਹੜੇ ਸੰਸਦ 'ਚ ਬਿੱਲ ਪੇਸ਼ ਕੀਤੇ, ਕੀ ਆ ਇਹ?
ਜਿਹੜੇ ਰਾਜਾ ਜੀ, ਜਿਹੜੇ ਬਿੱਲ ਦੋ ਪੇਸ਼ ਕੀਤੇ ਗਏ ਹੈਗੇ ਆ, ਪਹਿਲਾ ਜਿਹੜਾ ਬਿੱਲ ਆ ਇੱਕ ਸੌ ਉਨੱਤੀਵੀਂ ਸੋਧ ਆ ਉਸ ਸੰਵਿਧਾਨ ਦੀ, ਉਹਦੇ ਇਹ ਆ ਬਈ ਪਾਰਲੀਮੈਂਟ ਤੇ ਅਸੈਂਬਲੀਆਂ ਇਹਨਾਂ ਦੇ ਸਦ ਇਲੈਕਸ਼ਨ ਹੁੰਦੇ ਹੀ ਰਹਿੰਦੇ ਆ, ਲਗਾਤਾਰ ਚੱਲਦੇ ਰਹਿੰਦੇ ਆ, ਪਰ ਇਹ ਬਿੱਲ ਪਾਸ ਹੋਣ ਤੋਂ ਬਾਅਦ ਇਹ ਇੱਕੋ ਹੀ ਦਿਨ ਜਿਹੜਾ ਨਾ ਲੋਕ ਜਿਹੜੇ ਵੋਟਰ ਆ ਉਹ ਦੋ ਵੋਟਾਂ ਪਾਉਣਗੇ। ਇੱਕ ਵੋਟ ਜਿਹੜੀ ਪਾਰਲੀਮੈਂਟ ਲਈ ਪਾਉਣਗੇ, ਇੱਕ ਉਸੇ ਵੇਲੇ ਦੂਜੇ ਪਾਸੇ ਅਸੈਂਬਲੀ ਲਈ ਪਾਉਣਗੇ। ਤੇ ਦੂਜਾ ਜਿਹੜਾ ਬਿੱਲ ਆ ਉਹ ਜਿਹੜਾ ਹੈਗਾ ਜਿਹੜੀਆਂ ਨਗਰ ਪਾਲਿਕਾਵਾਂ ਤੇ ਪੰਚਾਇਤਾਂ ਆ, ਜਿੱਦਾਂ ਹੁਣ ਨਗਰ ਪਾਲਿਕਾਵਾਂ ਦੀਆਂ ਚੋਣਾਂ ਹੋ ਰਹੀਆਂ ਤੇ ਪੰਚਾਇਤਾਂ ਦੀਆਂ ਹੋ ਚੁੱਕੀਆਂ, ਇਹ ਵੀ ਜਿਹੜੀਆਂ ਦੂਜੇ ਬਿੱਲ ਰਾਹੀਂ ਇੱਕੋ ਹੀ ਦਿਨ ਜਿਹੜੀਆਂ ਵੋਟਾਂ ਪੈਣਗੀਆਂ, ਇੱਕ ਪਾਸੇ ਵੋਟ ਜਿਹੜੀ ਆ ਉਹਦੇ ਲਈ ਨਗਰ ਪਾਲਿਕਾ ਲਈ ਪਏਗੀ ਤੇ ਇੱਕ ਪਾਸੇ ਪੰਚਾਇਤਾਂ ਲਈ ਪੈਣਗੀ।
ਇੱਕ ਦਿਨ 'ਚ ਇੰਨੀਆਂ ਵੋਟਾਂ ਕਿੱਦਾਂ ਪੈ ਸਕਦੀਆਂ ਜੀ?
ਰਾਜਾ ਜੀ, ਇਹ ਸਰਕਾਰ ਦੀ ਸਿਰਦਰਦੀ ਆ। ਵਿਰੋਧੀ ਪਾਰਟੀਆਂ ਨੇ ਇਹ ਗੱਲ ਉਠਾਈ ਹੈਗੀ ਆ ਬਈ ਇਹ ਕੀ ਸਾਡੇ ਦੇਸ਼ ਵਿੱਚ ਸੰਭਵ ਹੈ ਇਹਨੂੰ ਕਰਨਾ, ਤੇ ਇਹ ਹੁਣ ਜਿਹੜੀ ਆ ਬਈ ਅੱਗੇ ਦੇਖਿਆ ਜਾਣਾ ਹੈਗਾ।
ਇਸ ਦਾ ਮਤਲਬ ਇਹ ਤੇ ਨਹੀਂ ਹੈਗਾ ਵੀ ਬੀਜੇਪੀ ਚਾਹੁੰਦੀ ਇੱਕੋ ਵਾਰੀ ਮੈਂ ਸਾਰੇ ਜੋ ਸਾਰੇ ਦੇਸ਼ ਵਿੱਚ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ ਤੇ ਵਿਰੋਧੀ ਧਿਰ ਨੂੰ ਖਤਮ ਕਰਨਾ ਚਾਹੁੰਦੀ ਹੈ?
ਇਹ ਰਾਜਾ ਜੀ, ਜਿਹੜੇ ਮਨਸੂਬੇ ਆ ਨਾ ਇਸ ਬਿੱਲ ਦੇ ਪਿੱਛੇ, ਬਿੱਲਾਂ ਦੇ, ਉਹ ਇਹੋ ਹੀ ਹੈਗੇ ਆ ਜੋ ਤੁਸੀਂ ਕਹਿੰਦੇ ਆ। ਇਹ ਗੱਲ ਹੁਣ ਨਹੀਂ ਨਾਲੇ ਸ਼ੁਰੂ ਹੋਈ।
ਇਹ ਬਿੱਲ ਸ਼- ਇਹ ਸ਼ੁਰੂ ਕਦੋਂ ਹੋਇਆ?
ਇਹ ਗੱਲ ਜਿਹੜੀ ਆ ਅਸਲ ਦੇ ਵਿੱਚ ਜਿਹੜਾ ਬੀਜੇਪੀ ਤੇ ਸੰਘ ਪਰਿਵਾਰ ਦਾ ਜਿਹੜਾ ਗੁਰੂ ਆ ਨਾ, ਗੁਰੂ ਬੋਲ ਗੋਲਵਾਲਕਰ ਤੇ ਸਾਵਰਕਰ ਜਿਹੜੇ ਆ, ਉਹਨਾਂ ਦੀਆਂ ਜਿਹੜੀਆਂ ਕਿਤਾਬਾਂ ਬੰਚ ਆਫ ਥਾਟਸ, ਤੇ ਉਹਨਾਂ ਦੇ ਵਿੱਚ ਇਹ ਵਿਚਾਰਧਾਰਾ ਆ, ਇਹ ਉਹਨਾਂ ਦੇ ਵਿੱਚ ਇਹ ਵਿਚਾਰਧਾਰਾ ਹੈਗੀ ਆ ਔਰ ਇਸ ਵਿਚਾਰਧਾਰਾ ਨੂੰ ਲੈ ਕੇ ਹੀ ਇਹ ਪਾਰਟੀ ਹੋਂਦ ਚ ਆਈ ਹੈਗੀ ਆ। ਔਰ ਪਹਿਲੀ ਵਾਰੀ ਇਹ ਜਿਹੜੀ ਗੱਲ ਹੈਗੀ ਆ, ਜਦੋਂ ਲਾਲ ਕ੍ਰਿਸ਼ਨ ਅਡਵਾਨੀ ਜੀ ਇੱਥੇ ਡਿਪਟੀ ਪੀਐਮ ਬਣੇ ਹੈਗੇ ਆ, ਪ੍ਰਾਈਮ ਮਿਨਿਸਟਰ ਸੀਗੇ, ਤਾਂ ਉਹਨਾਂ ਨੇ ਇਹ ਪਹਿਲੀ ਵਾਰੀ ਮੁੱਦਾ ਜਿਹੜਾ ਉਠਾਇਆ ਬਈ ਇਹ ਦੇਸ਼ ਦੇ ਵਿੱਚ ਜਿਹੜਾ ਪ੍ਰਧਾਨਗੀ ਕਿਸਮ ਦਾ ਰਾਜ ਹੋਣਾ ਚਾਹੀਦਾ, ਜਿੱਦਾਂ ਅਮਰੀਕਾ 'ਚ ਆ। ਆਪਣੇ ਜਿਹੜਾ ਪਾਰਲੀਮੈਂਟਰੀ ਡੈਮੋਕ੍ਰੇਸੀ ਆ, ਉੱਥੇ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਹੈ। ਤੇ ਇਹਨਾਂ ਦੋਹਾਂ 'ਚ ਫਰਕ ਇਹ ਹੁੰਦਾ, ਜਿਹੜੀ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਹੈ, ਜਿਹੜੀ ਕਿ ਭਾਜਪਾ ਲਿਆਉਣਾ ਚਾਹੁੰਦੀ ਹੈ, ਉਹਦੇ ਵਿੱਚ ਰਾਸ਼ਟਰਪਤੀ ਹੈੱਡ ਹੁੰਦਾ ਤੇ ਰਾਸ਼ਟਰਪਤੀ ਕੋਈ ਸੰਸਦ ਦੇ ਪ੍ਰਤੀ ਜਵਾਬਦੇਹ ਨਹੀਂ ਹੁੰਦਾ।
ਓਕੇ
ਪਰ ਦੂਜੇ ਪਾਸੇ ਜਿਹੜੀ ਸੰਸਦੀ ਲੋਕਤੰਤਰ ਹੈ ਆਪਣੇ ਦੇਸ਼ ਵਾਲਾ, ਇਹਦੇ ਵਿੱਚ ਜਿਹੜਾ ਪ੍ਰਧਾਨ ਮੰਤਰੀ ਆ ਤੇ ਉਹਦਾ ਮੰਤਰੀ ਮੰਡਲ ਆ, ਉਹ ਲੋਕਾਂ ਪ੍ਰਤੀ ਜਵਾਬਦੇਹ ਹੁੰਦਾ, ਕਿਉਂਕਿ ਇੱਥੇ ਜਿਹੜੀ ਸ਼ਕਤੀ ਹੈ ਨਾ ਇੱਥੇ ਜਿਹੜੀ ਸ਼ਕਤੀ ਆ ਨਾ ਪੂਰੀ ਸੰਵਿਧਾਨ ਦੀ, ਉਹ ਲੋਕਾਂ ਦੇ ਹੱਥ 'ਚ ਆ। ਲੋਕ ਵੋਟ ਪਾਉਂਦੇ ਆ, ਆਪਣੀ ਵੋਟ ਨਾਲ ਆਪਣੇ ਨੁਮਾਇੰਦੇ ਜਿਹੜੇ ਇਨਡਾਇਰੈਕਟ ਚੁਣ ਕੇ ਪਾਰਲੀਮੈਂਟ 'ਚ ਭੇਜਦੇ ਹੈਗੇ ਆ, ਤੇ ਉਹ ਪਾਰਲੀਮੈਂਟ ਜਿਹੜੀ ਆ ਲੋਕਾਂ ਦੇ ਪ੍ਰਤੀ ਜਵਾਬਦੇਹ ਆ। ਤੇ ਜੇ ਕੋਈ ਗੱਲ ਪ੍ਰਧਾਨ ਮੰਤਰੀ ਜਾਂ ਉਹਦੀ ਕੈਬਨਿਟ ਦੇ ਮੰਤਰੀ ਕੋਈ ਲੋਕਾਂ ਵਿਰੋਧੀ ਗੱਲ ਕਰਦੇ ਹੈਗੇ ਆ, ਤਾਂ ਲੋਕ ਉਹਨਾਂ ਦੇ ਖਿਲਾਫ ਖੜੇ ਹੋ ਜਾਂਦੇ ਹੈਗੇ ਆ ਔਰ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਔਰ ਦੂਜਾ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ ਉਸ ਤੋਂ ਬਾਅਦ। ਤੇ ਇਸ ਤਰ੍ਹਾਂ ਜਿਹੜਾ ਇਹ ਸਿਸਟਮ ਜਿਹੜਾ ਲੋਕ ਲੋਕ ਪੱਖੀ ਹੈਗਾ।
ਜਿਹੜੀ ਕੋਵਿੰਦ ਕਮੇਟੀ ਹੈ, ਇਹ ਕੀ ਕਹਿੰਦੀ ਹੈ?
ਇਹ ਇਸ ਤਰ੍ਹਾਂ ਵੀ ਜਦੋਂ ਅਡਵਾਨੀ ਜੀ ਨੇ ਪਹਿਲਾਂ ਇਹ ਗੱਲ ਉਠਾਈ ਸੀ, ਉਦੋਂ ਵੀ ਦੇਸ਼ ਦੇ ਵਿੱਚ ਵਿਰੋਧ ਖੜਾ ਹੋ ਗਿਆ ਸੀ ਬਹੁਤ ਵੱਡਾ, ਤੇ ਉਹ ਜਿਹੜੀ ਅ, ਅ, ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸੀ, ਉਹ ਤੇਰਾਂ ਦਿਨਾਂ 'ਚ ਡਿੱਗ ਪਈ। ਜਦ ਤੇਰਾਂ ਦਿਨਾਂ 'ਚ ਡਿੱਗ ਪਈ ਤਾਂ ਉਦੋਂ ਫਿਰ ਇਹ ਜਿਹੜਾ ਮੁੱਦਾ ਉਠਾਇਆ ਗਿਆ ਸੀ, ਉਦੋਂ ਇਹ ਠੰਡੇ ਬਸਤੇ 'ਚ ਚਲੇ ਗਿਆ। ਤੇ ਫਿਰ ਹੁਣ ਜਦੋਂ ਦੇ ਇਹ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਹੈਗੇ ਆ, ਤੇ ਉਹਨਾਂ ਦੀ ਵੀ ਵਿਚਾਰਧਾਰਾ ਤਾਂ ਉਹੀ ਆ ਪਿਛਲੀ ਜੋ ਉਹਨਾਂ ਦੀ ਪਾਰਟੀ ਦੀ ਆ, ਉਹਨਾਂ ਦੀ ਸੰਘ ਪਰਿਵਾਰ ਦੀ ਆ, ਤੇ ਉਹ ਉਹਨੂੰ ਅੱਗੇ ਵਧਾਉਣ ਲਈ ਫਿਰ ਉਹਨਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਬਈ ਇਹ ਦੇਸ਼ ਦੇ ਵਿੱਚ ਜਿਹੜਾ ਨਾ ਬਈ ਇਹ ਇੱਕ ਚੋਣ, ਇੱਕ ਬੋਲੀ, ਇੱਕ ਰਾਸ਼ਨ ਕਾਰਡ, ਇੱਕ ਇਨਕਮ ਟੈਕਸ, ਸਾਰੀਆਂ ਇੱਦਾਂ ਦੀਆਂ ਗੱਲਾਂ ਜਿਹੜੀਆਂ ਇੱਕ ਭਾਸ਼ਾ ਹੋਣੀ ਚਾਹੀਦੀ ਹੈਗੀ ਆ। ਹਾਂ, ਤੇ ਉਹਨਾਂ ਨੇ ਫਿਰ ਇਸ ਗੱਲ ਨੂੰ ਆਪਣੀ ਨੂੰ ਪੁਗਾਉਣ ਲਈ ਜਿਹੜੇ ਪਹਿਲਾਂ ਰਾਸ਼ਟਰਪਤੀ ਸੀ ਕੋਵਿੰਦ, ਜਿਨ੍ਹਾਂ ਦਾ ਤੁਸੀਂ ਸਵਾਲ ਕੀਤਾ, ਉਹ ਰਾਸ਼ਟਰਪਤੀ ਰਿਟਾਇਰ ਹੋ ਗਏ ਤੇ ਉਹਨਾਂ ਨੂੰ ਇੱਕ ਕਮੇਟੀ ਬਣਾ ਕੇ ਚੇਅਰਮੈਨ ਬਣਾਤਾ ਬਈ ਤੁਸੀਂ ਇਹਦੇ ਬਾਰੇ ਚ ਰਿਪੋਰਟ ਦਿਓ। ਹੁਣ ਕੋਵਿੰਦ ਜਿਹੜੇ ਰਾਸ਼ਟਰਪਤੀ ਸੀ ਬਈ ਉਹ ਕਿਉਂਕਿ ਭਾਜਪਾ ਨੇ ਬਣਾਏ ਸੀਗੇ ਤੇ ਔਰ ਉਹਨਾਂ ਨਾਲ ਤਾਂ ਐਡਾ ਵੱਡਾ ਅਪਮਾਨ ਵੀ ਹੋਇਆ ਜਦੋਂ ਇੱਕ ਵੱਡੇ ਹਿੰਦੂ ਮੰਦਿਰ 'ਚ ਗਏ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੀ ਵਾਈਫ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਪਰ ਉੱਥੇ ਕੋਈ ਉਹਨਾਂ ਨੇ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਨਹੀਂ ਕੀਤਾ। ਤੇ ਫਿਰ ਜਿਹੜੇ ਲੋਕ ਦੂਜੀਆਂ ਪਾਰਟੀਆਂ 'ਚ ਚਲੇ ਜਾਂਦੇ ਆ, ਬਾਬਾ ਸਾਹਿਬ ਕਹਿੰਦੇ ਆ ਬਈ ਦੂਜੀਆਂ ਪਾਰਟੀਆਂ ਵਿੱਚ ਤੁਸੀਂ ਜਦੋਂ ਜਾਓਗੇ ਉੱਥੇ ਤੁਹਾਨੂੰ ਕੁਰਸੀ ਤਾਂ ਮਿਲ ਜਾਊ, ਸਨਮਾਨ ਨਹੀਂ ਮਿਲੂਗਾ। ਔਰ ਉਹ ਸਨਮਾਨ ਜਿਹੜਾ ਉਹਨਾਂ ਦਾ ਮੰਦਰ ਗਿਆਂ ਤੇ ਅਪਮਾਨ ਹੋਇਆ ਸੀ, ਉਹ ਨਹੀਂ ਸਨਮਾਨ ਮਿਲਿਆ। ਤੇ ਇਸੇ ਤਰ੍ਹਾਂ ਇਹ ਜਿਹੜਾ ਹੁਣ ਲੋਕ ਉੱਧਰ ਆ, ਕੋਵਿੰਦ ਨੇ ਰਿਪੋਰਟ ਦੇ ਦਿੱਤੀ, ਰਿਪੋਰਟ ਦੇ ਦਿੱਤੀ ਵੀ ਠੀਕ ਹੈ ਜੀ, ਇਹ ਇੱਕ ਚੋਣ, ਇੱਕ ਦੇਸ਼ ਇੱਕੋ ਚੋਣ ਹੋਣੀ ਚਾਹੀਦੀ ਹੈਗੀ ਹੈ। ਤੇ ਇਸ ਕਰਕੇ ਉਹਦੇ ਉਹਨੇ ਰਿਪੋਰਟ ਤੋਂ ਬਾਅਦ ਇਹ ਹੁਣ ਜਿਹੜੀ ਕੈਬਨਿਟ ਸੀਗੀ ਸੈਂਟਰ ਦੀ, ਉਹਨਾਂ ਨੇ ਇਹਨੂੰ ਪਿਛਲੇ ਵੀਰਵਾਰ ਜਿਹੜਾ ਆ ਪਾਸ ਕਰ ਦਿੱਤਾ ਤੇ ਹੁਣ ਸਤਾਰਾਂ ਅਗਸਤ ਦਸੰਬਰ ਨੂੰ ਇਹ ਪਾਰਲੀਮੈਂਟ 'ਚ ਬਿੱਲ ਆ ਗਏ ਹੈਗੇ।
ਇਹਦੇ ਪਿੱਛੇ ਭਾਜਪਾ ਦੇ ਕੀ ਮਨਸੂਬੇ ਆ?
ਉਹਨਾਂ ਦੇ ਮਨਸੂਬੇ ਦੇ ਵਿੱਚ ਇਹੋ ਹੀ ਹੈ ਬਈ ਇੱਥੇ ਪ੍ਰਧਾਨਗੀ ਜਿਹੜਾ ਸਿਸਟਮ ਹੈ ਅਮਰੀਕਾ ਵਰਗਾ ਆਵੇ, ਕਿਉਂਕਿ ਉਹ ਜਵਾਬਦੇਹ ਨਹੀਂ ਹੈਗੇ।
ਪਰ ਇਲੈਕਸ਼ਨ ਤਾਂ ਉੱਥੇ ਵੀ ਹੁੰਦੀ ਹੈ, ਵੋਟ ਪੈਂਦੀ ਹੈ,
ਨਾ, ਇਲੈਕਸ਼ਨ ਹੁੰਦੀ ਆ, ਇਲੈਕਸ਼ਨ ਹੁੰਦੀ ਆ, ਪਰ ਜਿੱਦਾਂ ਇੱਥੇ ਜਿਹੜਾ ਨਾ ਪਾਰਲੀਮੈਂਟ ਲੋਕ ਪ੍ਰਤੀ ਜਵਾਬਦੇਹ ਹੈਗੇ ਆ, ਉੱਥੇ ਨਹੀਂ ਹੈਗੇ। ਹਾਂ, ਇਹ ਫਰਕ ਆ। ਤੇ ਬਾਕੀ ਇਹੀ ਆ ਬਈ ਇਹ ਹੁਣ ਆਪਣੇ ਜਿਹੜਾ ਇਹਨਾਂ ਦੀ ਵਿਚਾਰਧਾਰਾ ਹੈਗੀ ਆ ਤੇ ਉਹ ਇਹਨੂੰ ਇੱਥੇ ਲਾਗੂ ਕਰਨਾ ਚਾਹੁੰਦੇ ਆ।
ਤਾਨਾਸ਼ਾਹੀ ਰਾਜ ਲਿਆਉਣਾ ਚਾਹੁੰਦੇ।
ਉਹ ਉਹ ਤਾਨਾਸ਼ਾਹੀ ਵਰਗਾ ਹੀ ਰਾਜ ਹੈ, ਕਿਉਂਕਿ ਕਿਉਂਕਿ ਅਸਲ ਦੇ ਵਿੱਚ ਜਿਹੜੇ ਲੋਕ ਆ ਇਹ ਹਿਟਲਰਵਾਦੀ, ਮੁਸੋਲੀਨੀਵਾਦੀ ਲੋਕ ਹੈ। ਉਹਨਾਂ ਦਾ ਵੀ ਇਹੋ ਹੀ ਸਿਧਾਂਤ ਸੀਗਾ ਉਸ ਵੇਲੇ। ਉਹਨੇ ਵੀ ਜਦੋਂ ਸੱਤਾ 'ਚ ਆਏ ਨਾ, ਉਹਨੇ ਸਭ ਤੋਂ ਪਹਿਲਾਂ ਜਿਹੜੇ ਉਹਨਾਂ ਦੇ ਵਿਰੋਧੀ ਸੀ ਉਹ ਖਤਮ ਕੀਤੇ, ਫਿਰ ਉਹਨੇ ਸੋਸ਼ਲਿਸਟ ਖਤਮ ਕੀਤੇ, ਫਿਰ ਉਹਨੇ ਕਮਿਊਨਿਸਟ ਖਤਮ ਕੀਤੇ। ਤਾਂ ਇੱਦਾਂ ਕਰਕੇ ਉਹਨੇ ਤੇ ਉਹੋ ਹੀ ਇੱਥੇ ਜਿਹੜਾ ਸਾਡੇ ਦੇਸ਼ ਦੇ ਵਿੱਚ ਇੱਧਰ ਨੂੰ ਦੇਸ਼ ਅੱਗੇ ਵੱਧ ਰਿਹਾ ਹੈਗਾ। ਜੇ ਕੋਈ ਬੋਲਦਾ ਹੈਗਾ ਉਹਨੂੰ ਅੰਦਰ ਦੇ ਦਿੱਤਾ ਜਾਂਦਾ ਹੈਗਾ, ਜੇ ਕੋਈ ਲਿਖਦਾ ਹੈਗਾ ਉਹਨੂੰ ਅੰਦਰ ਦੇ ਦਿੱਤਾ ਜਾਂਦਾ ਹੈਗਾ। ਤੇ ਇਸ ਕਰਕੇ ਇੱਥੇ ਹੁਣ ਉਹ ਜਿਹੜੀ ਲੋਕਾਂ ਦੀ ਸੰਵਿਧਾਨ ਜੋ ਗਰੰਟੀ ਦਿੰਦਾ, ਲੋਕਾਂ ਨੂੰ ਆਜ਼ਾਦੀ ਦਿੰਦਾ, ਉਹਦੇ ਤੇ ਪਹਿਰਾ ਨਹੀਂ ਦਿੱਤਾ ਜਾ ਰਿਹਾ।
ਇਸ ਬਿੱਲ ਦੇ ਨਫੇ ਨੁਕਸਾਨ ਕੀ ਹੈ?
ਇਸ ਬਿੱਲ ਦੇ ਜਿਹੜੇ ਨਫੇ ਤਾਂ ਇਹੋ ਹੀ ਆ ਬਈ ਜੇ ਇੱਕ ਵਾਰੀ ਵੋਟਾਂ ਪੈਣਗੀਆਂ ਤਾਂ ਖਰਚਾ ਘਟੇਗਾ, ਤੇ ਦੂਜਾ ਜਿਹੜਾ ਆ ਬਈ ਇਹ ਇਹ ਬਾਰ-ਬਾਰ ਅਫਸਰਸ਼ਾਹੀ ਜਿਹੜੀ ਆ ਉਹ ਡਿਸਟਰਬ ਹੁੰਦੀ ਹੈਗੀ ਆ, ਉਹ ਆਪਣੇ ਦਫ਼ਤਰਾਂ 'ਚ ਠੀਕ ਕੰਮ ਕਰੇਗੀ। ਤੀਜਾ ਪੈਸੇ ਦਾ ਬਚਤ ਵੀ ਹੋਏਗਾ। ਪਰ ਇਹਦੇ ਜਿਹੜੇ ਨੁਕਸਾਨ ਹੈ, ਨੁਕਸਾਨ ਇਹ ਆ ਕਿਉਂਕਿ ਇਹ ਜਿਹੜੇ ਬਿੱਲ ਆ, ਇਹ ਜਿਹੜੇ ਇਸ ਦੇਸ਼ ਦੇ ਦਲਿਤ ਹੈ ਤੇ ਧਾਰਮਿਕ ਘੱਟ ਗਿਣਤੀਆਂ ਹੈਗੀਆਂ, ਉਹ ਜਿਹੜੀਆਂ ਉਹਨਾਂ ਲਈ ਇਹ ਨੁਕਸਾਨਦੇਹ ਆ, ਕਿਉਂਕਿ ਉਹ ਜਿਹੜੇ ਇਹ ਜੇ ਵਿਚਾਰਧਾਰਾ ਵੱਧਦੀ ਹੈ ਇੱਕ ਦੇਸ਼ ਇੱਕ ਧਰਮ ਇੱਕ ਬੋਲੀ ਵਾਲੀ ਗੱਲ, ਤਾਂ ਉਹ ਜਿਹੜੀ ਭਾਰਤੀ ਸੰਵਿਧਾਨ ਦੇ ਵਿੱਚ ਆਰਟੀਕਲ ਚੌਦਾਂ ਤੋਂ ਲੈ ਕੇ ਆਰਟੀਕਲ ਤੀਹ ਤੱਕ ਜਿਹੜੇ ਇਹ ਦਲਿਤ ਤੇ ਘੱਟ ਗਿਣਤੀਆਂ ਤੇ ਔਰਤਾਂ ਨੂੰ ਅਧਿਕਾਰ ਮਿਲੇ ਹੈਗੇ ਆ, ਤੇ ਉਹ ਸੁਰੱਖਿਅਤ ਨਹੀਂ ਰਹਿਣਗੇ।
ਇਹਨਾਂ ਬਿੱਲਾਂ ਦਾ ਸੰਵਿਧਾਨ ਤੇ ਕੀ ਅਸਰ ਪਊਗਾ?
ਸੰਵਿਧਾਨ ਦਾ ਇਹ ਆ ਬਈ ਸੰਵਿਧਾਨ ਜਿਹੜਾ ਬਈ ਸੰਵਿਧਾਨ ਤਾਂ ਇੱਕ ਦਸਤਾਵੇਜ਼ ਹੈ, ਇਹ ਦੇਸ਼ ਦੇ ਵਿੱਚ ਰਾਜ ਭਾਗ ਚਲਾਉਣ ਲਈ ਵਧੀਆ ਇੱਕ ਸਾਧਨ ਹੈ। ਤੇ ਹੁਣ ਸੰਵਿਧਾਨ ਦਾ ਜਿਹੜਾ ਆਰਟੀਕਲ ਤਿਰਾਸੀ ਹੈ, ਉਹ ਪਾਰਲੀਮੈਂਟ ਦੇ ਬਾਰੇ 'ਚ ਹੈ ਵੀ ਪਾਰਲੀਮੈਂਟ ਕਿਵੇਂ ਬਣਨੀ ਹੈ ਤੇ ਕਿਵੇਂ ਚੱਲਣੀ ਹੈ। ਜਿਹੜਾ ਆਰਟੀਕਲ ਪਚਾਸੀ ਪਚਾਸੀ ਹੈਗਾ, ਉਹ ਇਹ ਹੈਗਾ ਵੀ ਜੇ ਪਾਰਲੀਮੈਂਟ ਦਾ ਟਾਈਮ ਨਹੀਂ, ਸਮਾਂ ਨਹੀਂ ਜਾਂ ਆਪਣੀ ਪੂਰੀ ਮੈਜੋਰਟੀ ਨਹੀਂ, ਤਾਂ ਉਹਨੂੰ ਡਿਜ਼ੋਲਵ ਕਰਦਾ, ਭੰਗ ਕਰਦਾ ਹੈਗਾ। ਤੇ ਇਸੇ ਤਰ੍ਹਾਂ ਜਿਹੜਾ ਆਰਟੀਕਲ ਇੱਕ ਸੌ ਬਹੱਤਰ ਹੈ ਸੰਵਿਧਾਨ ਦਾ, ਉਹ ਅਸੈਂਬਲੀਆਂ ਨੇ ਕਿਵੇਂ ਚੱਲਣਾ, ਕਿੰਨਾ ਚਿਰ ਲਈ ਚੱਲਣਾ, ਕੀ ਕਰਨਾ, ਉਹ ਸਾਰਾ ਉਹਦੇ ਵਿੱਚ ਹੈ। ਤੇ ਜਿਹੜਾ ਇੱਕ ਸੌ ਚੁਹੱਤਰ, ਇੱਕ ਸੌ ਚੁਹੱਤਰ ਹੈਗਾ ਆ, ਉਹ ਇਹ ਆ ਵੀ ਅਸੈਂਬਲੀਆਂ ਜੇ ਨਹੀਂ ਆਪਣੀ ਜਿਹੜੀ ਰੱਖਦੀਆਂ ਹੈਗੀਆਂ ਬਹੁਸੰਮਤੀ, ਤੇ ਉਹ ਭੰਗ ਹੋ ਸਕਦੀ ਹੈ।
ਸਰ, ਮੇਰੇ ਨਾਲ ਐਸ ਐਲ ਵਿਰਦੀ ਜੀ, ਜਿਨ੍ਹਾਂ ਨੇ ਜਿਹੜਾ ਵਿਸਥਾਰ ਦੇ ਨਾਲ ਤੇ ਦੱਸਿਆ ਆ ਕਿ ਇਸ ਦੇ ਇਸ ਬਿੱਲ ਦੇ ਦੇਸ਼ ਦੇ ਲੋਕਾਂ ਨੂੰ ਕੀ ਨੁਕਸਾਨ ਆ। ਤੇ ਹੁਣ ਵੇਖਣਾ ਇਹ ਹੋਵੇਗਾ ਕਿ ਸੰਸਦ ਵਿੱਚ ਜਿਸ ਤਰ੍ਹਾਂ ਇਸ ਬਿੱਲ ਦਾ ਵਿਰੋਧ ਹੋ ਰਿਹਾ, ਬੀਜੇਪੀ ਦੇ ਵੀ ਵੀਹ ਐਮਪੀ ਇਸ ਦਾ ਵਿਰੋਧ ਕਰ ਰਹੇ ਆ, ਇਹ ਬਿੱਲ ਸੰਸਦ ਵਿੱਚ ਪਾਸ ਹੁੰਦਾ ਹੈ ਕਿ ਨਹੀਂ ਹੁੰਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਆਉਣ ਵਾਲਾ ਸਮਾਂ ਦੱਸੇਗਾ ਇਹ ਬਿੱਲ ਪਾਸ ਹੁੰਦਾ ਹੈ ਕਿ ਨਹੀਂ ਹੁੰਦਾ। Chetna Channel ਲਈ ਕੈਮਰਾਮੈਨ ਹਰਜਿੰਦਰ ਰਤੂ ਨਾਲ ਪ੍ਰਦੀਪ ਰਾਜਾ।